ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਫੇਰ ਤੁਹਾਨੂੰ ਲੈ ਕੇ ਚੱਲਦੇ ਹਾਂ ਸਾਡੇ ਪਿੰਡ ਦੇ ਜਿਹੜਾ ਕਿਸਾਨ ਵੀਰ ਹੈ ਜਸਵੀਰ ਸਿੰਘ ਜੱਸੀ ਜਵੰਦਾ, ਜਿਹੜਾ ਤੁਹਾਨੂੰ ਪਤਾ ਪਹਿਲਾਂ ਆਪਾਂ ਵੀਡੀਓ ਪਾਈ ਤੀ ਕਣਕ ਦੀ ਵੀ ਰੇਹ ਸਪਰੇਅ ਤੋਂ ਬਿਨਾ ਜਿਹੜੀ ਫਸਲ ਆ ਉਹ ਬੀਜਦਾ, ਤੇ ਉਹਦੇ ਨਾਲ ਐਤਕੀ ਉਹਨਾਂ ਨੇ ਮੱਕੀ ਦੀ ਫਸਲ ਬੀਜੀ ਹੈ ਤੇ ਉਹਨਾਂ ਨਾਲ ਆਜੋ ਆਪਾਂ ਗੱਲ ਕਰਦੇ ਹਾਂ। ਇਹ ਫਸਲ ਹੈ ਵੀਰੇ ਮੱਕੀ ਦੀ ਜਿਹੜੀ ਉਹਨਾਂ ਨੇ ਬੀਜੀ ਹੈ। ਉਹ ਹੋਰ ਚਾਚਾ ਕਿਵੇਂ ਆ?
ਠਾਕ।
ਕਿਵੇਂ ਗੁੱਡੀ ਜਾਂਦਾ?
ਪੁਰਾਣੇ ਬੁੜਿਆਂ ਵਾਲੇ ਉਸ 'ਚ ਜਾਣਾ ਚਾਹੁੰਦੇ ਆ ਯਾਰ,
ਅੱਛਾ,
ਜਿਵੇਂ ਬੁੜੇ ਨਹੀਂ ਪਹਿਲਾਂ ਕਰ ਦਿੰਦੇ ਕੰਮ।
ਸਤਿ ਸ਼੍ਰੀ ਅਕਾਲ ਚਾਚਾ। ਸੋ ਇਹ ਨੇ ਮੇਰੇ ਚਾਚਾ ਜੀ ਜਸਵੀਰ ਸਿੰਘ ਜੀ ਜੱਸੀ ਜਵੰਦਾ, ਜਿਨ੍ਹਾਂ ਦੇ ਵਿਚਾਰ ਬਹੁਤ ਵਧੀਆ ਨੇ ਖੇਤੀ ਦੇ ਲਈ, ਧਰਤੀ ਦੇ ਲਈ, ਪਾਣੀ ਦੇ ਲਈ ਤੇ ਪੰਜਾਬ ਦੀ ਜਿਹੜੀ ਕਿਸਾਨੀ ਹੈ ਉਹਨੂੰ ਅੱਗੇ ਲਿਜਾਣ ਦੇ ਲਈ ਇਹ ਕੰਮ ਕਰ ਰਹੇ ਨੇ। ਸੋ ਇਹਨਾਂ ਨੇ ਐਤਕੀ ਮੱਕੀ ਬੀਜੀ ਆ ਚਾਚਾ ਇਹ?
ਹਾਂ, ਮੱਕੀ।
ਫਿਰ ਇਹ ਜਿਹੜੀਆਂ ਆਮ ਤਾਂ ਮੱਕੀ ਤੇ ਰੇਹ ਮੈਨੂੰ ਲੱਗਦਾ ਸਪਰੇਅ ਜਾ ਕਰ ਦਿੰਦੇ ਨੇ, ਆਹ ਕੱਖ ਕੰਡੇ ਤੋਂ ਤੂੰ ਗੁੱਡੀ ਜਾਂਦਾ।
ਇਹ ਫਿਰ ਆਪਾਂ ਇਹਦੇ ਤੇ ਮਨ ਜਿਹੜੀ ਚੀਜ਼ ਤੋਂ ਜਮੇ ਨਹੀਂ ਸਰਦਾ,
ਇੱਧਰ। ਠੀਕ ਹੈ,
ਅਹ ਸੁੰਡੀ ਥੋੜੀ ਜ਼ਿਆਦਾ ਉਗਦੀ, ਉਦੋਂ ਇੱਕ ਹਲਕੀ ਸਪਰੇਅ ਮਾਰੀ ਆ।
ਠੀਕ ਹੈ,
ਨਹੀਂ ਆਪਾਂ ਇਹਦੇ 'ਚ ਨਾ ਡੀਏਪੀ, ਨਾ ਯੂਰੀਆ, ਨਾ ਕੋਈ ਕੱਖਾਂ ਵਾਲੀ ਸਪਰੇਅ।
ਠੀਕ ਹੈ, ਠੀਕ ਹੈ। ਅੱਛਾ, ਵੀ ਰੈਗੂਲਰ ਤੂੰ ਕੰਮ ਕਰਦਾ ਖੇਤ 'ਚ,
ਬਸ ਹਾਂ, ਆਈ ਕਰਕੇ ਇਹ ਇਹਨੂੰ ਇਸੇ ਰੋਟੀ ਹੁਣ ਬਸ ਆ ਇੱਕ ਵਾਰ ਹੁਣ ਫਿਰ ਗਏ ਤੋਂ ਬਾਅਦ ਮੱਕੀ ਥੋੜੀ ਵੱਡੀ ਹੋਣੀ, ਫਿਰ ਕੱਖ ਹੋਣੇ।
ਫੇਰ ਕੱਖ ਹੁੰਦੇ ਨੇ। ਠੀਕ ਹੈ। ਸੋ ਦੋਸਤੋ ਇਹ ਨੇ ਨਾ ਅਹ ਚਾਚਾ ਜੀ ਨੇ ਤੇ ਜਿਹੜੀ ਮੱਕੀ ਬੀਜੀ ਆ ਤੁਹਾਡੇ ਸਾਹਮਣੇ ਆ, ਬਹੁਤ ਸੋਹਣੀ ਖੜੀ ਆ, ਬਿਨਾਂ ਰੇਹ ਸਪਰੇਅ ਤੋਂ ਆ, ਤੇ ਗੁੱਡ ਵੀ ਪਾਉਂਦੇ ਨੇ। ਕਿੰਨੇ ਟਾਈਮ ਬਾਅਦ ਗੁੱਡ ਪੈਂਦੀ ਆ ਚਾਚਾ ਇਹਨੂੰ ਛੋਟੀ ਨੂੰ?
ਗੁੱਡ ਦਾ ਜਦੋਂ ਕੱਖ ਜੇ ਹੋ ਗਏ, ਗੁੱਡ ਦਾ ਇਕੱਲੇ ਕੱਖਾਂ ਵਾਲਾ ਹੀ ਨਹੀਂ, ਅਸਲ 'ਚ ਗੁੱਡ ਦਾ ਊਂ ਵੀ ਮੱਕੀ ਨੂੰ ਬਹੁਤ ਫਾਇਦਾ, ਪਾਣੀ ਘੱਟ ਲੱਗਦਾ।
ਠੀਕ ਹੈ,
ਇਹਦੇ ਜਿਹੜੀ ਆ ਸਿੱਕਰੀ ਆ, ਜਦੋਂ ਆਹ ਆ ਵਿੱਚ ਵੀ ਤਰਪਾਲੀ ਫੇਰੀ ਹੋਈ ਆ ਪਹਿਲਾਂ ਸਾਰੀ, ਜਦੋਂ ਇਹਦੀ ਉੱਪਰਲੀ ਸਿੱਕਰੀ ਫੁੱਟ ਜਾਂਦੀ ਆ, ਥੱਲੇੋਂ ਬੂਟੇ ਤੋਂ ਗਿੱਲ ਨਹੀਂ ਜਾਂਦੀ।
ਠੀਕ ਹੈ, ਠੀਕ ਹੈ।
ਜਿਵੇਂ ਹੁਣ ਆਪਾਂ ਮੱਕੀ ਨੂੰ ਦੇ ਪਾਣੀ ਦੇ ਪਾਣੀ ਦੇ ਪਾਣੀ ਦੇ ਪਾਣੀ, ਪਾਣੀ ਦੀ ਇਹਨੂੰ ਫਿਰ ਬਹੁਤ ਘੱਟ ਲੋੜ ਪਈ।
ਲੋੜ ਪੈਂਦੀ ਹੈ, ਤਾਂਹੀਓ ਤੁਸੀਂ ਕਰਦੇ।
ਹੁਣ ਆਪਾਂ ਸਿਰਫ ਇਹਨੂੰ ਚਾਰ ਪਾਣੀ ਹੀ ਲਾਏ ਨੇ ਜਿੱਦਾਂ ਦੀ ਹਰੀ ਹੋਈ ਆ।
ਅੱਛਾ, ਜਿਹੜੀ ਇਹ ਮੱਕੀ ਨੂੰ ਸਿਰਫ ਚਾਰ ਪਾਣੀ ਲੱਗੇ ਨੇ। ਠੀਕ ਹੈ,
ਹਾਂ, ਹਜੇ ਇਹ ਪਾਣੀ ਘੱਟੋ ਘੱਟ ਹੋਰ ਸੱਤ ਅੱਠ ਦਿਨ ਪਾਣੀ ਨਹੀਂ ਭਾਲਦੀ ਜਦੋਂ ਗੁੱਡ ਪੈ ਗਈ।
ਠੀਕ ਹੈ ਜੀ, ਠੀਕ ਹੈ। ਦੇਖੋ ਦੋਸਤੋ ਬਹੁਤ ਵਧੀਆ। ਅੱਛਾ ਚਾਚਾ, ਜਿਹੜੀ ਮੱਕੀ ਆ ਜਦੋਂ ਹੋ ਗਈ ਵਿੱਚ ਤਾਂ ਚਾਰ ਪਾਉਂਦੇ ਆ ਵੀ ਮੱਕੀ ਦਾ ਅਸੀਂ ਚਾਰ ਪਾਉਣ ਲਈ ਆ, ਫਿਰ ਅਹ, ਜਦੋਂ ਤੁਸੀਂ ਇਹਦੀ ਜਿਹੜੀ ਮੱਕੀ ਨੂੰ ਫਸਲ ਫਲ ਲੱਗਦਾ ਇਹਦਾ, ਸੌਰੀ ਜਿਹੜੀ ਛੱਲੀ ਲੱਗਦੀ ਆ, ਫਿਰ ਤੁਸੀਂ ਛੱਲੀ ਵੇਚੋਗੇ ਜਾਂ ਕੋਈ ਹੋਰ ਵਿਚਾਰ ਨੇ ਆਪਣੇ?
ਹੂੰ ਹੂੰ ਨਹੀਂ, ਆਪਣਾ ਵਿਚਾਰ ਤਾਂ ਦੇਖੋ, ਜੋ ਇੰਨੀ ਮਿਹਨਤ ਕਰਦੇ ਆ, ਅਸਲ 'ਚ ਜ਼ਿਆਦਾ ਮੇਨ ਵਿਚਾਰ ਤਾਂ ਵੀ ਆਟਾ ਬਣਾ ਕੇ ਵੇਚਣ ਦੇ ਆ।
ਠੀਕ ਹੈ,
ਦੇਖ ਮੱਕੀ ਆਪਣੀ ਫੇਮਸ ਆ, ਮੱਕੀ ਦੀ ਰੋਟੀ ਪੰਜਾਬ ਦੀ।
ਬਿਲਕੁਲ ਜੀ ਬਿਲਕੁਲ, ਸਿਆਲ 'ਚ ਮੱਕੀ ਦੀ ਰੋਟੀ ਚੱਲਦੀ ਆ।
ਆਪਣੇ ਪਿੰਡ ਦੇ ਵਿੱਚ ਦੱਸ ਦੇ ਵੀ ਕਿੰਨੇ ਬੰਦੇ ਦੇ ਮੱਕੀ ਲਾਈ ਵੀ ਆ।
ਹਾਂ, ਆਪਣੇ ਪਿੰਡ ਤਾਂ ਬਹੁਤ ਘੱਟ ਲੋਕਾਂ ਦੇ ਲਾਈ ਹੋਈ ਮੇਰੇ ਹਿਸਾਬ ਨਾਲ ਵੀ।
ਨਹੀਂ, ਖਾਣ ਵਾਲੀ ਤਾਂ ਕਿਸੇ ਦੇ ਵੀ ਨਹੀਂ ਨਾ,
ਅੱਛਾ, ਖਾਣ ਵਾਲੀ ਕਿਸੇ ਦੇ ਲੱਗੀ ਨਹੀਂ ਹੋਈ। ਠੀਕ ਹੈ, ਉਹ ਚਾਰ ਪਾਉਣ ਵਾਲੀ ਲੱਗੀ ਹੋਈ ਆ।
ਚਾਰ ਪਾਉਣ ਵਾਲੀ ਲੱਗੀ ਵੀ ਆ। ਹੋ ਸਕਦਾ ਕਿਸੇ ਦੇ ਇੱਕ ਅੱਧੀ ਆਪਾਂ ਤੋਂ ਲੁਕਵੀਂ ਸੁਕਵੀਂ ਕੋਈ ਰਹਿ ਗਈ ਹੋਵੇ।
ਠੀਕ ਹੈ,
ਇਹ ਮੱਕੀ ਵੀ ਆਪਾਂ ਮੰਨ ਜਿਹੜੀ ਬਰੀਕ ਮੱਕੀ ਆਪਾਂ ਜਿਹਨੂੰ ਦੇਸੀ ਕਹਿੰਦੇ ਨੇ ਬੀ, ਉਹ ਲੈ ਕੇ ਬੀਜਿਆ ਵਿਆ ਆਟੇ ਖਾਤਰ ਸਪੈਸ਼ਲ।
ਠੀਕ ਹੈ। ਜਿਹੜੀ ਬਰੀਕ ਮੱਕੀ ਦੇਸੀ, ਜਿਹੜੀ ਦੇਸੀ ਮੱਕੀ ਆ ਜੀ, ਬਰੀਕ ਮੱਕੀ ਆ, ਉਹਦਾ ਜਿਹੜਾ ਸਪੈਸ਼ਲ ਆਟੇ ਦੇ ਲਈ ਬੀਜੀ ਆ ਤੇ ਇਹਦੇ ਵਿੱਚ ਕੋਈ ਰੇਹ ਸਪਰੇਅ ਨਹੀਂ।
ਹਾਂ ਹਾਂ, ਆਟੇ ਖਾਤਰ।
ਇਹਨਾਂ ਦਾ ਬਾਜ਼ਾਰ ਆ, ਦੇਖੋ ਕਿੰਨੀ ਵਧੀਆ ਸੋਚ ਹੈ।
ਹਾਂ, ਨਹੀਂ ਇੱਕ ਹਲਕੀ ਜੀ ਸਪਰੇਅ ਮਨ ਕਰੀ ਦੀ ਜ਼ਿਆਦੇ। ਪਹਿਲਾਂ ਤਾਂ ਆਪਾਂ ਉਹ ਦੂਜੇ ਲੱਸੀ ਲੁੱਸੀ ਦੀਆਂ ਹੋਰ ਲਟਰਨ ਪਟਰਮ, ਜਿਹੜਾ ਲੱਸੀ ਆ ਜਿਵੇਂ
ਠੀਕ ਹੈ ਜੀ,
ਬੇਸਣ ਵਗੈਰਾ ਘੋਲ ਕੇ ਜੋ ਰੱਖਿਆ ਹੋਇਆ ਉਹਦੀ ਕਰਦੇ ਸੀ।
ਠੀਕ ਹੈ,
ਜਦੋਂ ਗਰਮੀ ਜ਼ਿਆਦਾ ਪੈਣ ਕਰਕੇ ਤੇ ਸੁੰਡੀ ਜ਼ਿਆਦਾ ਕੰਟਰੋਲ ਨਹੀਂ ਹੋਈ, ਉਦੋਂ ਇੱਕ ਹਲਕੀ ਜਿਹੀ ਸਪਰੇਅ ਮਾਰੀ ਸੀ।
ਠੀਕ ਹੈ, ਠੀਕ ਹੈ ਜੀ। ਸੋ
ਤੇ ਯਾਰ ਹੁਣ ਪੰਜ ਪੰਜ ਛੇ ਛੇ ਸਪਰੇਆਂ ਖਾਣ ਵਾਲੀ ਨੂੰ ਤਾਂ ਇੱਕ ਸਪਰੇਅ, ਹੁਣ ਗੱਲ ਤਾਂ ਆਪਣੇ ਤੇ ਤਾਂ ਇੱਕ ਸਪਰੇਅ ਤੇ ਵੀ ਲੋਕ ਟਿੱਪਣੀ ਕਰਨਗੇ, ਇੱਕ ਕਰੀ ਆ ਯਾਰ।
ਕਰਨਗੇ ਜੀ। ਹਾਂ ਹਾਂ,
ਪਰ ਜਦੋਂ ਆਪਾਂ ਦਸ ਦਸ ਸਪਰੇਆਂ ਵਾਲੀ ਖਾਂਦੇ ਆ, ਫਿਰ ਆਪਾਂ ਮਾਤਰਾ ਉਨੀ ਜਿੰਨੀ ਮੰਨ ਜੇ ਵੀਹ ਐਮ ਐਲ ਢੋਲੀ ਚ ਜਾਂ ਦਸ ਐਮ ਐਲ ਢੋਲੀ ਆਪਾਂ ਉਨੀ ਪਾਉਣੀ।
ਠੀਕ ਹੈ,
ਇੱਕ ਮੈਂ ਵੀਡੀਓ ਦੇਖੀ ਸੀ, ਕੋਈ ਲੇਡੀ ਉਹ, ਤੇ ਉਹ ਦੱਸ ਰਹੀ ਸੀ, ਕਹਿੰਦੀ ਵੀ ਅਸੀਂ ਜੇ ਸਾਨੂੰ ਅੱਠ ਪਰਸੈਂਟ ਲੋੜ ਆ ਤਾਂ ਅਸੀਂ ਅਠਾਹਠ ਪਰਸੈਂਟ ਪਾਉਣੇ ਆ, ਸੱਠ ਪਰਸੈਂਟ ਜ਼ਿਆਦਾ ਪਾ ਰਹੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਕੋਈ ਝੂਠ ਨਹੀਂ ਹੈਗੀ ਗੱਲ ਉਹਦੀ।
ਇਹ ਹਕੀਕਤ ਹੈ।
ਜੇ ਆਪਾਂ ਯੂਰੀਆ ਕਿੱਲਾ ਬੋਰੀ ਪਾਉਣੇ ਆ ਤਾਂ ਨਾ ਉਹ ਜ਼ਮੀਨ ਨੂੰ ਖਰਾਬ ਕਰੇ ਨਾ ਆਪਾਂ ਨੂੰ ਕਰੇ।
ਠੀਕ ਹੈ, ਠੀਕ ਹੈ ਜੀ,
ਜਦੋਂ ਹੁਣ ਕਿੱਲੇ 'ਚ ਪੰਜ ਪੰਜ ਛੇ ਛੇ ਬੋਰੀਆਂ ਪਾਉਣੀਆਂ
ਠੀਕ ਹੈ, ਉਹ ਫਿਰ ਖਰਾਬ ਹੀ ਕਰੂਗਾ।
ਮੱਕੀ 'ਚ, ਕਿਸੇ ਆਪਣੇ ਪਿਛਲੀ ਵਾਰ ਮੱਕੀ ਲਈ ਦੀ ਚਾਰ ਪਾਇਆ ਸੀ ਆਪਾਂ, ਕਿੱਲੇ 'ਚ ਇੱਕ ਬੋਰੀ ਯੂਰੀਆ ਦੀ ਪਾਈ ਸੀ, ਇੱਕੋ ਹੀ ਪਹਿਲਾਂ ਸਪਰੇਅ ਕਰੀ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਡੀਏਪੀ ਪਿਛਲੀ ਵਾਰ ਪਾਇਆ ਸੀ ਆਪਾਂ ਚੌਵੀ ਪੱਚੀ ਕਿਲੋ,
ਠੀਕ ਹੈ। ਹੁਣ ਐਤਕੀ ਕੋਈ ਰੇਹ ਨਹੀਂ ਪਾਇਆ, ਕੋਈ ਡੀਏਪੀ ਨਹੀਂ ਪਾਇਆ, ਸਪਰੇਅ ਤੁਸੀਂ ਕਹਿੰਦੇ ਵੀ ਹਲਕੀ ਜੀ ਜਦੋਂ ਠੀਕ ਆ ਪਹੁੰਚ ਤੋਂ ਬਾਹਰੇ ਬਾਗੀ।
ਬਿਲਕੁਲ ਨਹੀਂ ਪਾਇਆ ਨਾ ਸਪਰੇਅ, ਇੱਕ ਹਲਕੀ ਜਿਹੀ ਕਰੀ ਆ। ਹੁਣ ਲੋੜ ਨਹੀਂ, ਹੁਣ ਲੋੜ ਨਹੀਂ ਕਿ ਹੁਣ ਇਹਦੀ ਗੋਹ ਵੱਡੀ ਹੋ ਜਾਂਦੀ ਹੈ, ਜਦ ਨੂੰ ਜੇ ਕੋਈ ਕੀੜਾ ਲੱਗਦਾ ਵੀ ਗੋਹ ਬਾਹਰ ਨਿਕਲ ਆਉਂਦੀ ਆ, ਨਿੱਕੀ ਨੂੰ ਹੀ ਜ਼ਰੂਰਤ ਪੈਂਦੀ ਆ ਉਦੋਂ, ਤੇ ਉਹ ਇੱਕ ਹਲਕੀ ਜਿਹੀ ਸਪਰੇਅ ਮਾਰਦੇ, ਮਨ ਜ਼ਿਆਦਾ ਲੰਬੇ ਅਸਰ ਵਾਲੀ ਨਾ ਮਾਰੇ।
ਠੀਕ ਹੈ, ਠੀਕ ਹੈ। ਅੱਛਾ, ਜਿਹੜਾ ਤੁਸੀਂ ਕਹਿੰਦੇ ਸੀ ਵੀ ਮੈਂ ਹਰਾ ਚਾਰਾ ਬੀਜਿਆ, ਉਹ ਵੀ ਬਿਨਾਂ ਰੇਹ ਸਪਰੇਅ ਤੋਂ ਆਪਣਾ?
ਸਭ ਕੁਝ ਬਿਨਾਂ ਰੇਹ ਤੋਂ ਹੀ, ਕਿਸੇ 'ਚ ਰੇਹ ਨਹੀਂ ਪਾਇਆ।
ਠੀਕ ਹੈ, ਬਿਨਾਂ ਰੇਹ ਤੋਂ ਸਪਰੇਅ ਤੋਂ। ਦੇਖੋ ਜੀ,
ਆਹ ਵੀ ਖੜਾ ਥੋੜਾ ਜਿਹਾ ਬਿਜਾਈ 'ਚ ਸਿੱਧਾ ਰਹਿ ਗਿਆ ਇਹ, ਤੇ ਇਹਨੂੰ ਕੋਈ ਉਹ ਨਹੀਂ।
ਸੋ ਦੋਸਤੋ ਇਹ ਬਹੁਤ ਵੱਡੀ ਵਧੀਆ ਤੇ ਬਹੁਤ ਸੋਹਣੀ ਸੋਚ ਹੈ ਵੀ ਇਹਨਾਂ ਨੇ ਖੇਤੀ ਸਟਾਰਟ ਕਰੀ ਹੈ ਜਿਵੇਂ ਪੁਰਾਣੇ ਸਾਡੇ ਬਜ਼ੁਰਗ ਵੱਡੇ ਵਡੇਰੇ ਕਰਦੇ ਹੁੰਦੇ ਸੀ, ਬਿਨਾਂ ਰੇਹ ਤੋਂ ਬਿਨਾਂ ਸਪਰੇਅ ਤੋਂ। ਤੇ ਉਦੋਂ ਤੁਹਾਨੂੰ ਵੀ ਪਤਾ ਵੀਰੇ, ਆਪਾਂ ਕਹਿ ਦਿੰਦੇ ਹਾਂ ਜਿਹੜੇ ਪੁਰਾਣੇ ਸਾਡੇ ਬਜ਼ੁਰਗ ਨੇ, ਸਾਡੇ ਪਿੰਡ ਹਲੇ ਵੀ ਬਜ਼ੁਰਗ ਨੇ ਜਿਨ੍ਹਾਂ ਦੀ ਉਮਰ ਘੱਟੋ ਘੱਟ ਨੱਬੇ ਨੱਬੇ ਪਚਾਨਵੇਂ ਪਚਾਨਵੇਂ ਸਾਲ ਹੈ, ਸੌ ਸਾਲ ਦੇ ਨੇੜੇ ਵੀ ਕਈ ਬਜ਼ੁਰਗ ਨੇ ਆਪਣੇ।
ਸੌ ਤੋਂ ਟੱਪ ਕੇ ਵੀ ਉਹ ਹੋਏ ਨੇ ਤਾਏ ਜੀ ਹੁਣੀ ਸਾਡੇ, ਜੰਗੀਰ ਤਾਇਆ ਸੌ ਤੋਂ ਟੱਪਿਆ, ਠਾਕਰ ਤਾਇਆ ਵੀ ਸਾਡਾ ਸੌ ਤੇ ਗਿਆ।
ਹਾਂ, ਉਹਨਾਂ ਸੌ ਤੋਂ ਹਾਂ ਸੌ ਤੋਂ ਟੱਪ ਗਏ ਸੀ, ਉਹ ਵੀ ਸੌ ਦੇ ਬਾਗ। ਸੋ ਇਹ ਇਹ ਇਕੱਲਾ ਇਹ ਨਹੀਂ ਸੀਗਾ ਵੀ ਹਾਂ ਉਹਨਾਂ ਦੀ ਇੰਨੀ ਉਮਰ ਕਿਵੇਂ ਹੋਊਗੀ, ਜਾਂ ਉਹਨਾਂ ਆਪਾਂ ਕਹਿ ਦਿੰਦੇ ਉਹਨਾਂ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ। ਪੁਰਾਣੀਆਂ ਖੁਰਾਕਾਂ ਦਾ ਅਸਰ ਨਹੀਂ ਹੈਗਾ ਯਾਰ, ਖੁਰਾਕ ਦਾ ਅਸਰ ਹੈ ਚੰਗੀ ਦਾ। ਉਹਨਾਂ ਨੇ ਪੁਰਾਣੀਆਂ ਦੇ ਨਾਲ ਨਾਲ ਚੰਗੀਆਂ ਖੁਰਾਕਾਂ ਖਾਧੀਆਂ, ਅਜਿਹੀਆਂ ਫਸਲਾਂ ਛੋਲੇ ਖਾ ਆਮ ਖਾਂਦੇ ਸੀ ਉਹ, ਠੀਕ ਹੈ, ਮੂੰਗਫਲੀ ਵੇਚਦੇ ਆਪਦੇ ਬੀਜਦੇ ਸੀਗੇ, ਮੂੰਗਫਲੀ ਆਮ ਖਾਂਦੇ ਸੀ, ਗੁੜ ਹੈ ਜਿਹਨੂੰ ਆਪਾਂ ਲੋਕ ਵਰਤਣੋਂ ਹਟ ਕੇ ਘਰਾਂ 'ਚ ਗੁੜ ਬਹੁਤ ਖਾਂਦੇ ਸੀਗੇ, ਲੱਸੀ ਦਹੀਂ ਆਮ ਸੀ। ਤੇ ਜਿਹੜੀਆਂ ਚੀਜ਼ਾਂ ਦੇ ਉਦੋਂ ਵੀਰੇ ਰੇਹ ਸਪਰੇਅ ਦਾ ਕਿਸੇ ਨੂੰ ਪਤਾ ਨਹੀਂ ਸੀ। ਤੁਸੀਂ ਦੇਖਿਆ ਹੋਊਗਾ ਪੁਰਾਣੇ ਜ਼ਮਾਨੇ 'ਚ ਮੇਰੇ ਹਿਸਾਬ ਨਾਲ ਜਦੋਂ ਕੈਂਸਰ ਨੂੰ ਕਹਿੰਦੇ ਸੀ ਵੀ ਇਹਨੂੰ ਤਾਂ ਵੱਡਾ ਕਹਿੰਦੇ ਸੀ, ਵੱਡਾ ਕੈਂਸਰ ਨੂੰ ਕੁਝ ਹੋਰ ਨਾਮ ਲੈਂਦੇ, ਤੇ ਹੁਣ ਤਾਂ ਨਾਮ ਲੈਣ ਲੱਗ ਗਏ,
ਉਹ ਕੁਛ ਹੋਰ ਕਹਿੰਦੇ ਹੁੰਦੇ ਕਿ ਨਾ ਨਾ ਬੁਰਾ ਪਤਾ ਨਹੀਂ ਕੀ ਕੁਛ ਹੋਰ ਤੇ ਨਾਉ ਨਹੀਂ ਤੇ ਮੈਨੂੰ ਉਹਦਾ ਮੇਰੇ ਵੀ ਧਿਆਨ ਨਹੀਂ।
ਵੱਡਾ ਰੋਗ ਆ। ਚਲੋ ਜੋ ਵੀ ਸੀਗਾ ਨਾ, ਮੈਨੂੰ ਹੁਣ ਮੇਰੇ ਵੀ ਧਿਆਨ 'ਚ ਨਹੀਂ ਹੈਗਾ, ਕੈਂਸਰ ਨੂੰ ਕਹਿੰਦੇ ਹੁੰਦੇ ਸੀ, ਪਰ ਹੁਣ ਆਮ ਜੀ ਗੱਲ ਹੋ ਗਈ ਵੀਰੇ, ਕੈਂਸਰ ਇੱਕ ਨਾ ਆਮ ਜਿਵੇਂ ਬਾਹਲੀ ਆਮ ਬਿਮਾਰੀ ਹੋ ਗਈ। ਕਿਉਂ ਹੋਈ ਹੈ? ਕਿਉਂਕਿ ਚਾਚਾ ਜੀ ਨੇ ਦੱਸਿਆ ਵੀ ਜਿੱਥੇ ਦਸ ਪਰਸੈਂਟ ਚੀਜ਼ ਚੀਜ਼ ਪਾਉਣੀ ਚਾਹੀਦੀ ਆਪਾਂ ਨੂੰ, ਉਹ ਆਪਾਂ ਦੇਖੋ ਤੁਸੀਂ ਕਿੰਨੀ ਗੁਣਾ ਵਧਾ ਗਏ ਨਾ, ਪੰਜ ਗੁਣਾ ਵਧਾ ਗਏ।
ਅੱਠ ਪਰਸੈਂਟ ਅੱਠ ਤੋਂ ਅਠਾਹਠ ਪਾਉਣੇ ਆ।
ਇਹ ਚੀਜ਼ਾਂ ਦਾ ਜਿਹੜਾ ਮਾੜਾ ਇਫੈਕਟ ਹੈ। ਮੈਂ ਚਾਚਾ ਜੀ ਨੂੰ ਵਧਾਈ ਦਿੰਦਾ, ਚਾਚਾ ਤੂੰ ਵਧਾਈ ਦਾ ਪਾਤਰ ਆ ਕਿ ਤੂੰ ਇੱਕ ਚੰਗੇ ਵੱਲ ਨੂੰ ਲੱਗਿਆ।
ਇੱਕ ਇਹਦੇ 'ਚ ਇੱਕ ਹੋਰ ਚੀਜ਼ ਹੈ ਨਾ, ਜਿਹੜੇ ਅਸਲ ਪਹਿਲਾਂ ਜਿਹੜੀਆਂ ਪਹਿ ਜਿਹੜੀਆਂ ਪਹਿਲਾਂ ਸਾਂਝਾਂ ਹੁੰਦੀਆਂ ਸੀ, ਅਗਲਾ ਕਹਿੰਦੀ ਜੱਟ ਦੇ ਸੀਰੀ ਦੀ ਸਾਂਝ ਆ, ਮੰਨ ਇਹ ਲਾ ਲਓ ਵੀ ਵਿਹੜੇ ਵਾਲੇ ਤੇ ਜ਼ਿਮੀਂਦਾਰਾਂ ਦੀ ਆਪਾਂ ਕਹਿੰਦੇ ਵੀ ਸੀਰੀ ਸਾਂਝੀ ਦੀ ਜੋ ਸਾਂਝ ਆ, ਉਹ ਹੁਣ ਸਪਰੇਅ ਕਰਦੇ ਆਪਾਂ ਤੇ ਕੱਖ ਮਰ ਜਾਂਦੇ।
ਮੂੰਹ ਲੋਕਾਂ ਕੰਨੀ ਕਰਕੇ ਆ ਗੱਲ, ਉਧਰ ਨੂੰ ਮੂੰਹ ਕਰਕੇ ਕਰ। ਠੀਕ ਹੈ ਜੀ, ਸਾਂਝ ਹੈ। ਹਾਂ
ਜਿਹੜਾ ਪੰਜ ਸੱਤ ਸੌ ਹਜ਼ਾਰ ਪੰਦਰਾਂ ਸੌ ਦੀ ਦਵਾਈ ਲੈ ਕੇ ਆਉਂਦਾ ਮੈਂ, ਉਹ ਦੁਕਾਨ ਵਾਲੇ ਨੂੰ ਪੈਸੇ ਦੇ ਕੇ ਆਉਂਦਾ।
ਠੀਕ ਹੈ, ਠੀਕ ਹੈ, ਦੇ ਕੇ ਆਉਂਦਾ। ਹਾਂ
ਹੁਣ ਇਹ ਮਿਹਨਤੀ ਆਪਣੇ ਨਾਲ, ਇਹ ਚਾਰ ਦਿਨ ਲਾਊ, ਪੰਜ ਦਿਨ ਲਾਊ, ਇਹਨੂੰ ਚਾਰ ਸੌ ਦਈਏ, ਸਾਢੇ ਜੋ ਵੀ ਦਿਹਾੜੀ ਦਈਏ, ਹਾਂ ਉਹ ਇਹਨੂੰ ਤਾਂ ਮਿਲੂਗੀ।
ਠੀਕ ਹੈ, ਜਿਹੜੀ ਦਿਹਾੜੀ ਚੱਲਦੀ ਆ। ਹਾਂ, ਨਾਲੇ ਇਹਦੇ ਨਾਲ ਪਿਆਰ ਆ
ਨਾਲੇ ਆਪਣਾ ਇੱਥੇ ਇਕੱਠੇ ਕੰਮ ਕਰਦੇ ਆ, ਉਹ ਉਹੀ ਸਾਂਝ ਆ ਸਾਡੀ, ਜਿਹੜੀ ਸਾਂਝ ਅਸਲ 'ਚ ਇਹੀ ਸਾਂਝ ਆ।
ਜੀ, ਲੱਗਿਆ ਰਹਿੰਦਾ। ਹਾਂ ਠੀਕ ਹੈ,
ਹੋਰ ਹੋਰ ਤਾਂ ਹੁਣ ਵਿੱਚ ਦਾ ਯਾਰ ਅਸਲ 'ਚ ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਮਜ਼ਦੂਰ ਭਾਈਚਾਰਾ ਹੀ ਮਾੜਾ ਜਾਂ ਸਾਰਾ ਜ਼ਿਮੀਂਦਾਰ ਭਾਈਚਾਰਾ ਹੀ ਚੰਗਾ,
ਬਿਲਕੁਲ ਬਿਲਕੁਲ
ਇਹ ਸਾਰਿਆਂ 'ਚ ਇੱਕੋ ਜਿਹੇ ਹੁੰਦੇ ਨੇ।
ਠੀਕ ਹੈ,
ਪਰ ਜਿੱਥੇ ਤੱਕ ਨਾ ਤਾਂ ਸਾਨੂੰ ਇਹਨਾਂ ਬਿਨਾਂ ਸਰ ਸਕਦਾ, ਨਾ ਇਹਨਾਂ ਨੂੰ ਸਾਡੇ ਬਿਨਾਂ।
ਬਿਲਕੁਲ। ਇਹ ਤਾਂ ਪਿਆਰ ਆ, ਪੁਰਾਣੀ ਸਾਂਝ ਆ, ਇਹ ਚੱਲਦੀ ਰਹਿਣੀ ਚਾਹੀਦੀ ਆ।
ਜੇ ਹੁਣ ਆਪਾਂ ਹਾਂ ਰੌਂਡ ਅਪ ਲਾਉਣੋਂ ਹਟ ਗਏ, ਬੱਟਾਂ ਦੇ ਲੋਕ ਰੌਂਡ ਅਪ ਲਾਉਣ ਲੱਗ ਗਏ।
ਠੀਕ ਹੈ ਜੀ,
ਇਹਦੇ ਨਾਲ ਜਿੰਨੇ ਜ਼ਿਮੀਂ ਵਿਹੜੇ ਵਾਲੇ ਘਰ ਆਪਣੇ ਮਜ਼ਦੂਰ ਘਰ ਹਰਾ ਕੱਖ ਵੱਢ ਕੇ ਲੈ ਕੇ ਜਾਂਦੇ, ਉਹ ਡੰਗਰ ਰੱਖਦੇ ਸੀ, ਉਹ ਸਾਰਾ ਖਤਮ ਹੋ ਗਿਆ।
ਹਰੇ ਚਾਰਾ ਲੈ ਜਾਣ ਲੱਗਦੇ। ਠੀਕ ਹੈ ਜੀ,
ਪਹਿਲੀ ਗੱਲ ਜੇ ਕਿਸੇ ਦੇ ਖੇਤ 'ਚ ਖੜੇ ਵੀ ਨੇ ਅਗਲਾ ਤਾਂ ਵੀ ਨਹੀਂ ਵੱਢਦਾ ਹੁਣ ਯਾਰ ਸਪਰੇਅ ਨਾ ਕਰੀ।
ਹਾਂ ਸਹੀ, ਬਿਲਕੁਲ ਜੀ।
ਆਪਣੇ ਕਿੰਨੇ ਨੁਕਸਾਨ ਹੋਏ ਨੇ ਡੰਗਰਾਂ ਦੇ ਪਹਿਲਾਂ,
ਹਾਂ, ਪਿਛਲੇ ਦੋ ਤਿੰਨ ਸਾਲ ਪਹਿਲਾਂ ਹੋਇਆ ਸੀ, ਬੜਾ ਵੱਡੇ ਨੁਕਸਾਨ ਹੋ ਗਏ ਸੀ।
ਆਹ ਹੋਏ ਨੇ ਨਾ, ਦੋ ਘਰਾਂ ਦੇ ਜਮੀ ਬਰਬਾਦ ਹੋ ਗਏ ਸੀ ਸਾਰੇ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਉਹਦੇ ਨਾਲ ਹੁਣ ਆਪਾਂ ਆਪਣੇ ਖੇਤ 'ਚ ਕਿਤੇ ਹਜੇ ਆਂਢੀਆਂ ਗੁਆਂਢੀਆਂ ਨੂੰ ਕਹਿੰਦੇ ਯਾਰ ਵੱਟ ਮੈਂ ਆਪੇ ਵੱਢ ਦੂੰ, ਸਪਰੇਅ ਨਾ ਕਰੋ।
ਠੀਕ ਹੈ ਜੀ,
ਤੁਹਾਨੂੰ ਅੱਗੇ ਵੀ ਦੱਸਿਆ ਸੀ ਆਹ ਖੜੇ ਨੇ ਕੱਖ, ਇਹਨਾਂ ਨੂੰ ਕਿਹੜਾ ਹੁਣ ਵੱਢਾਂਗੇ।
ਠੀਕ ਹੈ, ਠੀਕ ਹੈ।
ਮਤਲਬ ਪੰਜ ਸੌ ਸਾਲ ਤੋਂ ਬਾਅਦ ਰਾਉਂਡ ਅਪ ਤਾਂ ਬੰਦ ਹੀ ਕਰੀ ਹੋਈ ਜਮੀ।
ਬਸ ਨਹੀਂ ਬੰਦ ਹੀ ਕਰਤੇ। ਠੀਕ ਹੈ, ਨਹੀਂ ਬਹੁਤ ਵਧੀਆ ਚਾਚਾ ਜੀ।
ਗੰਡੋਏ ਹੁਣ ਤੈਨੂੰ ਗੰਡੋਏ ਵਾਲੀ ਚੀਜ਼ ਦਿਖਾਉਣਾ, ਅਗਲਾ ਕਹਿੰਦਾ ਆਪਾਂ ਗੰਡੋਏ ਵਾਲੇ ਆ ਜਾ, ਤੈਨੂੰ ਇੱਕ ਹੋਰ ਚੀਜ਼ ਦਿਖਾਉਣਾ ਮੈਂ। ਦੇਖੀ ਖੇਤ ਦੇ ਵਿੱਚ ਗੰਡੋਆ ਕਿੰਨਾ, ਉੱਥੇ ਆਪਾਂ ਸਾਫ਼ ਹੀ ਜਗ੍ਹਾ ਚੱਲਦੇ ਹਾਂ।
ਠੀਕ, ਆ ਜਾਓ ਜੀ।
ਮੰਨ ਜਦੋਂ ਇਹ 'ਚ ਆਪਾਂ ਦੇਸੀ ਰੇਹ ਪਾਤਾ, ਆਪਾਂ ਨੂੰ ਗੰਡੋਆ ਖਾਦ ਤਾਂ ਪਾਉਣ ਦੀ ਲੋੜ ਹੀ ਨਹੀਂ ਜਦੋਂ ਗੰਡੋਆ ਖੇਤ 'ਚ।
ਠੀਕ ਹੈ, ਨੇੜੇ ਹੋ ਹਾਂ, ਜਦੋਂ ਗੜੂਆ ਖੇਤ 'ਚ ਫਿਰ ਤਾਂ ਗੜੂਆ ਖਾਦ ਦੀ ਲੋੜ ਨਹੀਂ।
ਹਾਂ ਹੁਣ ਆਪਾਂ ਕਾਫੀ ਟਾਈਮ ਤੋਂ ਮੰਨੇ 'ਚ ਦਵਾਈ ਤਾਂ ਆਪਾਂ ਬੰਦ ਕਰਿਆ ਵਾ ਨਾ, ਆ ਇੱਕ ਦੋ ਤਰਪਾਲੀ ਫੇਰ ਕਦੋਂ ਸਾਫ਼ ਥਾਂ ਦਿਖਾਉਣਾ।
ਜੰਜ ਰੋਕ ਲਾ ਵੀਰੇ।
ਆਹ ਦੇਖ ਲੈ ਨਾ, ਰੋਕਣੀ ਕਾਹਨੂੰ ਆ, ਉਹੀ ਚੀਜ਼ ਹੈ, ਦੇਖ ਲੈ।
ਹਾਂ ਨੇੜੇ ਆ ਜਾ ਵੀ, ਨੇੜੇ ਆ।
ਹਾਂ ਆ ਜਾ ਆ ਆ ਜਿਹੜੀ ਗੰਡੋਏ ਖਾਦ ਬਣਾਉਂਦੇ ਨੇ, ਦੇਖ ਗੰਡੋਆ ਇੰਨਾ ਜ਼ਿਆਦਾ ਖੇਤ 'ਚ ਤਿਆਰ ਹੋ ਗਿਆ ਜੋ ਆਪੇ 'ਚ ਕੋਈ ਪਾਉਂਦੇ ਨਹੀਂ।
ਦੇਖੋ ਵੀਰੇ, ਇਹ ਸਪਰੇਅ ਦਾ ਆ ਚੱਲ ਆ ਦੇਖ,
ਲੈ
ਦੇਖੋ ਕਿਸਾਨ ਵੀਰੋ, ਇਹ ਚੀਜ਼ ਆ।
ਆਹ ਸਾਰੀ ਵੱਟ ਤੇ ਦੇਖ ਲੈ, ਸਾਰੇ ਟੱਕ ਮਾਰ ਲੈ, ਤੈਨੂੰ ਗੰਡੋਏ ਮਿਲਣਗੇ ਨੇਰੇ।
ਕਿਉਂ ਜੀ, ਇਹ ਇਹ ਫਰਕ ਆ ਇਹ ਚੀਜ਼ ਦਾ। ਦੇਖੋ ਹਨਾ ਕਿੰਨਾ, ਆਹ ਦੇਖੋ, ਆਹ ਦੇਖੋ, ਆਹ ਆਹ ਦੇਖੋ, ਆਹ ਜਮਾ ਤਾਜੀ ਆ।
ਪਲਾਈ ਦਿੰਦੇ ਨੇ। ਆਹ ਦੇਖ, ਆਹ ਤਾਜ਼ੀ ਕੱਢੀ ਹੋਈ ਸਾਰੀ, ਦੇਖ ਆ ਲੈ ਆਹ ਸਾਰੀ ਜਿਹੜੀ ਆਪਾਂ ਕਹਿ ਦਿੰਦੇ ਆ, ਜਿਹਦੇ ਲਈ ਆਪਾਂ ਦੇਸੀ ਰੇਹ ਪਾਤਾ,
ਹਾਂ ਬਿਲਕੁਲ ਤਾਜੀ। ਠੀਕ ਹੈ ਜੀ,
ਮੰਨ ਆਪਾਂ ਨੂੰ ਗੰਡੋਆ ਖਾਦ ਪਾਉਣ ਦੀ ਲੋੜ ਹੀ।
ਠੀਕ ਹੈ। ਇਹ ਇਹ ਦੇਖੋ ਕਿੰਨਾ ਹਨਾ ਪ੍ਰੋਪਰ, ਆਹ ਦੇਖੋ ਸਾਰੇ।
ਆਹ ਹਾਂ ਸਾਰੇ ਸਾਰੇ ਖੇਤ 'ਚ ਹੀ ਆਏ ਆ,
ਹਾਂ, ਸੋ ਦੇਖ ਲਓ ਦੋਸਤੋ, ਇਹ ਫਰਕ ਹੈ। ਜਿੱਥੇ ਰੇਹ ਨਹੀਂ ਪੈਂਦਾ, ਠੀਕ ਆ, ਜਿੱਥੇ ਸਪਰੇਅ ਨਹੀਂ ਹੁੰਦੀ, ਉੱਥੇ ਕੁਦਰਤ ਤੁਹਾਡਾ ਸਾਥ ਦੇਣ ਲੱਗ ਜਾਂਦੀ ਹੈ ਇਹ ਚੀਜ਼ਾਂ 'ਚ। ਦੇਖੋ ਕੁਦਰਤ ਦਾ ਨਿਯਮ ਆ, ਜਦੋਂ ਕੋਈ ਬੰਦਾ ਕੁਦਰਤ ਨੂੰ ਕੁਦਰਤ ਦੇ ਨਾਲ, ਹਾਂ ਅਸੀਂ ਧੱਕਿਆ ਆਪਣੇ ਹੱਥੀਂ।
ਦਿੰਦੀ ਆ ਕੁਦਰਤ ਸਾਥ। ਅਸੀਂ ਕੁਦਰਤ ਨੂੰ ਧੱਕਿਆ। ਮੈਂ ਅੱਗ ਨਹੀਂ ਲਾਉਂਦਾ ਹੁਣ ਬਾਹਰ 'ਚ, ਤੇ ਐਤਕੀ ਪਿਛਲੀ ਵਾਰ ਜੀਰੀ ਨੂੰ ਕਾਲੀ ਕਾਲੀ ਜੀ ਨੂੰ ਉੱਤੋਂ ਲਾ ਦਿੱਤੀ, ਪਰ ਐਤਕੀ ਉਹ ਵੀ ਨਹੀਂ ਲਾਉਣੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਜੀਰੀ ਦਾ ਆਪਾਂ ਐਤਕੀ ਘਟਾਈ ਦਿੱਤੀ ਹੋਈ ਆ, ਡੇਢ ਕਿੱਲਾ ਵਾਹਣ ਘਟ ਗਿਆ ਜੀਰੀ ਦਾ।
ਹਾਂ, ਜੀਰੀ ਤਾਂ ਚਲੋ ਠੀਕ ਹੈ, ਫਰਕ ਜੀਰੀ ਦਾ।
ਐਤਕੀ ਮੱਕੀ ਜਗ੍ਹਾ। ਯਾਰ ਇੱਕ ਹੋਰ ਚੀਜ਼ ਆ, ਥੋੜਾ ਜਿਹਾ ਲੋਕ ਨਾ ਸਾਥ ਘੱਟ ਦਿੰਦੇ ਨੇ।
ਠੀਕ ਹੈ ਜੀ,
ਅਸਲ 'ਚ ਕੀ ਆ, ਇਹੀ ਹੁਣ ਜਿਹੜਾ ਕਿਸੇ ਮਿੱਲ ਦਾ ਆਟਾ ਆਉਂਦਾਗਾ ਉਹਨੂੰ ਖਰੀਦ ਕੇ ਜ਼ਿਆਦਾ ਖੁਸ਼ ਨੇ।
ਠੀਕ ਹੈ ਜੀ, ਠੀਕ ਹੈ। ਹਾਂ,
ਜੇ ਆਪਾਂ ਸਿੱਧਾ ਕਹਿ ਦਈਏ ਸਾਤੋਂ ਖਰੀਦਣ ਨੂੰ ਘੱਟ ਲੋਕ ਤਿਆਰ ਹੋ।
ਨਹੀਂ ਖਰੀਦਣਗੇ ਹੁਣ ਲੋਕ ਜਾਗਰੂਕ ਹੋਏ ਨੇ ਦੋਸਤੋ, ਇਹ ਚੀਜ਼ ਦਾ ਫਰਕ ਬਹੁਤ ਆ ਚਾਚਾ। ਹੁਣ ਲੋਕ ਨਾ ਦੁਬਾਰੇ, ਜਿਵੇਂ ਤੁਸੀਂ ਕਹਿੰਦੇ ਹੋ ਕੁਦਰਤ ਸਾਥ ਦਿੰਦੀ ਹੈ, ਲੋਕ ਕੁਦਰਤ ਨਾਲ ਜੁੜਨ ਲੱਗ ਗਏ। ਕੁਝ ਕੁ ਲੋਕਾਂ ਨੂੰ ਛੱਡ ਕੇ ਵਿੱਚ ਹੁਣ ਦੇਖਿਆ ਕਿ ਇੰਨੀ ਜ਼ਿਆਦਾ ਆਪਾਂ ਕਹਿੰਦੇ ਗਰਮੀ ਪੈਂਦੀ ਆ।
ਯਾਰ ਕਣਕ ਵੇਚੀ ਆਪਾਂ ਪਚਵੰਜਾ ਸੌ ਨੂੰ ਵੇਚੀ ਆ ਕਣਕ, ਨਿਕਲੀ ਆ ਬਹੁਤ।
ਹਾਂ,
ਐਤਕੀ ਕਣਕ ਦੇ ਵਿੱਚੋਂ ਮੈਨੂੰ ਨਾ ਜ਼ਿਆਦਾ ਸਵਾ ਲੱਖ ਰੁਪਇਆ ਘਾਟਾ ਪਿਆ।
ਠੀਕ ਹੈ,
ਜੇ ਕੋਈ ਇੱਥੇ ਚੱਲ ਕਿਹਾ ਵੀ ਖਾਸਿਆਂ ਨੇ ਵੀ ਯਾਰ ਘੱਟ, ਮੈਂ ਕਿਹਾ ਯਾਰ ਗੱਲ ਸੁਣੋ, ਮੈਨੂੰ ਪਿਆ, ਮੈਂ ਕਿਸੇ ਮੰਗਣ ਦਾ ਨਹੀਂ ਜਾਂਦਾ, ਆਪਾਂ ਨੂੰ ਪਿਆ ਕੋਈ ਆਪਾਂ ਕੰਮ ਕਰਿਆ।
ਠੀਕ ਹੈ। ਹਾਂ, ਮੰਗਣ ਦਾ ਨਹੀਂ ਜਾਂਦਾ। ਹਾਂ
ਇੱਕ ਦੀ ਮੱਕੀ ਮਿਲਦਾ ਵੀ ਦੂਜੀ ਵਾਰ ਫੇਰ ਮੱਕੀ ਲਾਵਾਂਗੇ, ਤੇ ਉਦੋਂ ਬਾਅਦ ਸਰੋਂ ਲਾਵਾਂਗੇ।
ਹਾਂ, ਦੁਬਾਰੇ ਹਾਂ ਸਰੋਂ, ਹਾਂ ਸਿਆ ਜੱਟ ਨੂੰ ਸਰੋਂ ਦੀ ਰੁੱਤ ਆ ਜੂ।
ਹਾਂ ਸਰੋਂ ਲਾਵਾਂਗੇ ਦੋ ਵਾਰਾਂ ਮੱਕੀ ਲਾ ਕੇ, ਤੇ ਇੱਕ ਦੀ ਪਿੰਡ ਸਰੋਂ ਲਾਈ ਦੀ ਆਪਣੇ ਉੱਥੇ ਤਾਂ ਮੈਨੂੰ ਲੱਗਦਾ ਵੀ ਹੋ ਗਿਆ ਆ, ਹੁਣ ਚੌਥੀ ਫਸਲ ਲਾਵਾਂਗੇ, ਜਮੀ ਕੁਛ ਨਹੀਂ ਪਾਇਆ ਪਕਦੇ।
ਠੀਕ ਹੈ ਜੀ, ਆਪਾਂ ਪਿੰਡ ਵੀ ਦਿਖਾਵਾਂਗੇ।
ਵਿੱਗੇ ਚੋਂ ਉਹ ਦੋ ਕੁਆਂਟਲ ਚਾਲੀ ਕਿਲੋ ਸਰੋਂ ਹੋਈ ਦੀ ਇੱਕ ਵਿੱਗੇ ਚ।
ਸੋ ਦੋਸਤੋ, ਦੋ ਕੁਆਂਟਲ ਚਾਲੀ ਕਿਲੋ ਸਰੋਂ ਇੱਕ ਵਿੱਘੇ ਚੋਂ ਹੋਈ ਆ। ਤੇ ਰੇਟ ਕੀ ਆ ਸਰੋਂ ਦਾ ਇੱਕ?
ਸਰੋਂ ਦਾ ਰੇਟ ਤਾਂ ਹੁਣ ਮੈਨੂੰ ਲੱਗਦਾ ਪਚਵੰਜਾ ਸੌ ਹੋਊਗਾ, ਆਪਾਂ ਤਾਂ ਵੇਚੀ ਨਹੀਂ ਘਰੇ ਆਪਦੇ ਤੇਲ।
ਨਹੀਂ, ਵੇਚੀ ਨਹੀਂ ਹੈਗੀ, ਆਪਾਂ ਵੈਸੇ ਗੱਲ ਕਰਦੇ ਹਾਂ। ਦੋ ਕੁਆਂਟਲ ਚਾਲੀ ਕਿਲੋ ਜੇ ਵਿੱਘੇ ਚੋਂ ਹੁੰਦੀ ਹੈ ਇੱਕ ਫਸਲ ਤੁਹਾਡੀ, ਤਾਂ ਤੁਸੀਂ ਲਾ ਲਓ ਵੀ ਪਚਵੰਜਾ ਸੌ ਨੂੰ ਵੀ ਲਾ ਕੇ ਪੰਦਰਾਂ ਹਜ਼ਾਰ ਦੀ ਹੋ ਗਈ, ਤੇਰਾਂ ਹਜ਼ਾਰ ਦੀ।
ਹੂੰ ਪਚਵੰਜਾ। ਆਪਾਂ ਇੱਕ ਚੀਜ਼ ਹੋ, ਇੱਕ ਉਹ ਚੀਜ਼ ਹੋਰ ਆ, ਆਪਾਂ ਜਿਹੜੀ ਚੀਜ਼ ਮੰਨ ਕੇ ਚੱਲਦੇ ਹਾਂ, ਖੇਤੀ ਨੂੰ ਆ ਰਹੇ ਹਾਂ, ਆਪਣੇ ਕੋਲ ਡੰਗਰ ਵਧੀਆ ਰੱਖੇ ਹੋਏ ਨੇ, ਦਸ ਕੁਆਂਟਲ ਦਾਣਾ ਮਹੀਨੇ ਦਾ ਪੈਂਦਾ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਨੂੰ ਜ਼ਿਆਦਾ ਉਹ ਨਹੀਂ, ਹੁਣ ਜੇ ਜਿਹੜੀ ਚੀਜ਼ ਬਚਦੀ ਆ ਨਹੀਂ ਵਿਕਦੀ, ਆਪਾਂ ਉਹਦੇ ਡੰਗਰਾਂ ਨੂੰ ਪਾਓ, ਆਪਦੀ ਇੱਕ ਨੰਬਰ ਦੀ ਤਾਂ ਹੈਗੀ।
ਠੀਕ ਹੈ। ਉਹ ਡੰਗਰਾਂ ਕੋਲ ਦਾਣੇ ਦਾਣੇ ਹਾਂ,
ਹੁਣ ਪੈਂਤੀ ਸੌ ਤੋਂ ਤਿੰਨ ਹਜ਼ਾਰ ਪੈਂਤੀ ਸੌ ਤੋਂ ਘੱਟ ਕੋਈ ਦਾਣਾ ਨਹੀਂ ਪੈਂਦਾ ਆਪਾਂ ਨੂੰ।
ਬਿਲਕੁਲ ਜੀ, ਬਿਲਕੁਲ।
ਹੁਣ ਮੈਂ ਜਿੱਦੇ ਵੀ ਆ ਘਰੋਂ ਸਮਾਨ ਲੈ ਕੇ ਜਾਂਦਾ, ਕੁਛ ਚੱਲ ਉੱਥੋਂ ਪਵਾ ਲਈਦੇ ਨੇ ਤੇ ਉੱਥੋਂ ਫੈਕਟਰੀ ਚੋਂ ਜਾ ਕੇ ਦਾਣਾ ਤਿਆਰ ਕਰਵਾ ਲਈ।
ਠੀਕ ਹੈ, ਠੀਕ ਹੈ। ਸੋ ਦੋਸਤੋ, ਇੱਕ ਬਹੁਤ ਵਧੀਆ ਸੋਚ ਨੂੰ ਲੈ ਕੇ ਚੱਲੇ ਹੋਏ ਨੇ ਸਾਡੇ ਚਾਚਾ ਜੀ ਤੇ ਵਧਾਈ ਦੇ ਪਾਤਰ ਵੀ ਨੇ। ਦੇਖੋ, ਜੇ ਕੁਦਰਤ ਦੇ ਨਾਲ ਜੁੜਨ ਲੱਗੇ ਨੇ ਤਾਂ ਕੁਦਰਤ ਇਹਨਾਂ ਦਾ ਸਾਥ ਦੇਖੋ ਕਿੰਨਾ ਦੇ ਰਹੀ ਹੈ। ਇਹਨਾਂ ਦੇ ਖੇਤ ਦੇ ਵਿੱਚ ਖਾਦ ਆਪਣੇ ਆਪ ਬਣਨ ਲੱਗ ਗਈ। ਜਿਹੜੀ ਚੀਜ਼ ਦੀ ਜ਼ਰੂਰਤ ਹੈ ਕਿ ਫਸਲ ਨੂੰ, ਉਹ ਖਾਦ ਇਹਨਾਂ ਦੇ ਖੇਤ ਦੇ ਵਿੱਚ ਕੁਦਰਤੀ ਤੌਰ ਤੇ ਬਣਨ ਲੱਗ ਗਈ। ਗਡੋਏ ਨੇ ਜਿਹੜੇ, ਜਿਨ੍ਹਾਂ ਦੇ ਖਾਦ ਲੋਕ ਮੁੱਲ ਲੈਂਦੇ ਆ ਵੀ ਗਡੋਆ ਖਾਦ ਲਿਆ ਕੇ ਖੇਤ 'ਚ ਪਾਓ, ਲੋੜ ਹੀ ਨਹੀਂ ਯਾਰ। ਤੁਸੀਂ ਰੇਹਾਂ ਸਪਰੇਹਾਂ ਘਟਾ ਦਿਓ, ਉਹਦੀ ਮਾਤਰਾ ਘੱਟ ਕਰ ਦਿਓ ਤੇ ਕੁਦਰਤ ਤੁਹਾਡਾ ਸਾਥ ਦੇਣ ਲੱਗ ਜੂ। ਸੋ ਦੋਸਤੋ, ਧੰਨਵਾਦ ਚਾਚਾ ਜੀ ਤੁਹਾਡਾ ਕੀਮਤੀ ਸਮਾਂ ਲੈਣ ਦੇ ਲਈ। ਠੀਕ ਆ, ਅਗਲੀ ਵੀਡੀਓ ਦੇ ਵਿੱਚ ਜੀ ਬਹੁਤ ਜਲਦੀ ਤੁਹਾਨੂੰ ਜਿਹੜੇ ਚਾਚਾ ਜੀ ਦੇ ਹੋਰ ਕੰਮ ਕਰੇ ਹੋਏ ਨੇ, ਜਿਵੇਂ ਪਿੰਡ ਦੇ ਲਵੇ ਵੀ ਇਹਨਾਂ ਦੀ ਬੀਜੀ ਹੋਈ ਆ ਜਿਹੜੀ।
ਜੀਰੀ ਵੀ ਲਾਵਾਂਗੇ ਆਪਾਂ ਬਿਨਾਂ ਰੇਹ ਸਪਰੇ ਦੀ ਲਾਵਾਂ, ਜੀਰੀ ਵੀ ਰੇਹ ਪਾਉਂਦੇ ਨਹੀਂ, ਰੇਹ ਨਹੀਂ ਪਾਉਣਾ।
ਠੀਕ ਹੈ, ਦੇਖੋ ਜੀ ਦੇ ਵਿੱਚ ਵੀ ਕਹਿੰਦੇ ਰੇਹ ਨਹੀਂ ਪਾਉਣਾ, ਸਪਰੇਅ ਨਹੀਂ ਕਰਨੀ। ਸੋ ਦੋਸਤੋ, ਅਗਲੀ ਫਸਲ ਜਦੋਂ ਬੀਜਣਗੇ ਫੇਰ ਤੁਹਾਨੂੰ ਚਾਚਾ ਜੀ ਨਾਲ ਮਿਲਾਵਾਂਗੇ। ਤਦ ਲਈ ਧੰਨਵਾਦ, ਸਤਿ ਸ੍ਰੀ ਅਕਾਲ ਦੋਸਤੋ।
ਅਸੀਂ ਕਾ।